ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਫੌਜੋ, ਠੀਕ ਠਾਕ, ਖੁਸ਼ਬਾਸ਼ ਹੋ? ਅੱਜ ਨਾ ਗੱਲ, ਇੱਕ ਵੀਡੀਓ ਮੇਰੇ ਅੱਖਾਂ ਸਾਹਮਣੇ ਗੁਜ਼ਰੀ ਹੈ ਸਿਮਰਨਜੀਤ ਮਾਨ ਦੀ। ਇਹ ਜਦੋਂ ਅਕਾਲ ਤਖਤ ਸਾਹਿਬ ਪਹੁੰਚੇ ਹੈ ਤੇ ਕੋਈ ਪੱਤਰਕਾਰ ਉਹਨੂੰ ਕੋਈ ਸਵਾਲ ਕਰ ਰਿਹਾ ਹੈ ਤੇ ਅੱਗੋਂ ਮਾਨ ਕਹਿ ਰਿਹਾ ਹੈ ਬਾਬਾ ਹਰਨਾਮ ਸਿੰਘ ਧੁੰਮੇ ਬਾਰੇ, ਜਿਹੜਾ ਉਹ ਕੁੰਭ ਤੇ ਗਏ ਸੀ ਨਾ, ਤੇ ਉਹ ਤੇ ਕੁੰਭ ਤੇ ਨਹਾ ਕੇ ਆਇਆ, ਤੂੰ ਵੀ ਕੁੰਭ ਤੇ ਨਹਾ ਕੇ ਆਇਆ ਹੈ? ਪੱਤਰਕਾਰ ਨੂੰ ਪੁੱਛ ਰਿਹਾ। ਗੱਲ ਕੀ ਆਖੀ ਹੈ ਇਹ ਮਾਇਨਾ ਨਹੀਂ ਹੁੰਦਾ, ਗੱਲ ਕਿਹਨੇ ਆਖੀ ਹੈ ਮਾਇਨਾ ਹੁੰਦਾ ਹੈ। ਅੱਜ ਆਪਾਂ ਉਸ ਮਾਨ ਦੀ ਆਪਾਂ ਗੱਲਬਾਤ ਤੇ ਚਰਚਾ ਕਰੀਏ ਵੀ ਮਾਨ ਹੈ ਕੌਣ, ਉਹਦਾ ਦਿਮਾਗ ਕਿੰਨਾ ਕੁ ਹੈਗਾ, IQ level ਕਿੰਨਾ ਕੁ ਉਹਦਾ ਮਾਨ ਦਾ। ਕਿਉਂਕਿ ਠੀਕ ਹੈ, ਬਾਬੇ ਹਰਨਾਮ ਸਿੰਘ ਜੀ ਨਾਲ ਸਾਡੀ ਵਿਚਾਰਕ ਮਤਭੇਦ ਹੈਗੇ ਨੇ, ਲੜਾਈ ਵੀ ਲੰਬੀ ਚੱਲੀ ਸਾਡੀ, ਪਰ ਹੈਗਾ ਤਾਂ ਮੇਰਾ ਭਰਾ ਹੀ ਹੈ ਨਾ। ਐਂਡ ਆਫ ਦਾ ਡੇ ਸੰਪਰਦਾਵਾਂ ਦੇ ਬਾਰੇ ਜਿੱਥੇ ਵੀ ਗੱਲ ਉੱਠੇਗੀ, ਉੱਥੇ ਅਸੀਂ ਇਕੱਠੇ ਹੀ ਹਾਂ ਸਾਰੇ। ਹੁਣ ਗੱਲ ਕਰੀਏ ਮਾਨ ਦੀ। ਮੈਂ ਉਦੋਂ ਛੇਵੀਂ 'ਚ ਪੜ੍ਹਦਾ ਸੀ ਜਦੋਂ ਈਰਾਨ ਤੇ ਇਰਾਕ ਦਾ ਯੁੱਧ ਲੱਗਾ ਤੇ ਇਰਾਕ ਨੇ ਹਿੰਦੁਸਤਾਨ ਸਰਕਾਰ ਨੂੰ ਕਿਹਾ ਵੀ ਸਾਨੂੰ ਸਟੇਸ਼ਨ ਚਾਹੀਦਾ ਫਿਊਲਿੰਗ ਵਾਸਤੇ, ਜਿੱਥੇ ਸਾਡੇ ਜਿਹੜੇ ਜੈਟ ਉਤਰ ਕੇ ਫਿਊਲਿੰਗ ਉਹ ਆਪਣੀ ਕਰ ਸਕਣ। ਤੇ ਇੰਡੀਅਨ ਗੌਰਮੈਂਟ ਨੇ ਮਨ੍ਹਾ ਕੀਤਾ ਸੀ ਤੇ ਮਾਨ ਦਾ ਬਿਆਨ ਆਇਆ ਸੀ ਵੀ ਤੁਸੀਂ ਜੇ ਭਾਰਤ ਮਨ੍ਹਾ ਕਰਦਾ, ਤੁਸੀਂ ਪੰਜਾਬ 'ਚ ਆ ਜਾਓ। ਤੇ ਉਸ ਉਮਰ ਦੇ ਵਿੱਚ ਹੀ ਜਦੋਂ ਮੈਂ ਅਖਬਾਰ 'ਚ ਖਬਰ ਪੜ੍ਹੀ ਤੇ ਮੈਂ ਉਦੋਂ ਕਹਿਤਾ ਸੀ, ਇਹ ਜਿਹੜਾ ਮਾਨ ਇਹ ਸਿਰੇ ਦਾ ਫੁੱਦੂ ਬੰਦਾ ਹੈ, ਅਕਲ ਦਾ ਘਾਟਾ, ਜਿਹਨੂੰ ਸਟੇਟ ਦੀ ਔਰ ਸੈਂਟਰ ਦੀ ਪਾਵਰ ਲਿਮਿਟੇਸ਼ਨਸ ਨਹੀਂ ਪਤਾ। ਪੰਜਾਬ ਦੇ ਅੰਦਰ ਜਿਹੜਾ ਅਸੀਂ ਕਹਿੰਦੇ ਆ ਗੈਰ ਕਾਨੂੰਨੀ ਇਨਕਾਊਂਟਰਸ, ਫੇਕ ਇਨਕਾਊਂਟਰਸ ਜਿਹੜੀ, ਉਹਦੀ ਸ਼ੁਰੂਆਤ ਮਾਨ ਨੇ ਕੀਤੀ ਜਦੋਂ ਛੇ ਨਿਹੰਗ ਨੇ ਕਤਲ ਕੀਤੇ ਆ। ਇਹ ਉਹੀ ਮਾਨ ਹੈ ਜਦ ਬੰਬੇ SP ਬਣ ਕੇ ਆਉਂਦਾ ਤੇ ਅੱਤ ਦੀ ਕਰਪਸ਼ਨ ਕਰਦਾ, ਤੇ ਜੇ 84 ਨਾ ਹੁੰਦੀ ਤੇ ਮਾਨ ਨੂੰ ਟੰਗਿਆ ਜਾਣਾ ਸੀ ਤੇ ਕੇਸ ਵੀ ਚੱਲਣਾ ਸੀ ਤੇ ਇਹਦੇ ਤਿੱਤਰ ਵੀ ਕੁੱਟੇ ਜਾਣੇ ਸੀ ਵਿਚਾਰੇ ਦੇ। ਪਰ 84 ਦੀ ਆੜ ਲੈ ਕੇ ਜੌਬ ਛੱਡ ਕੇ ਤੇ ਇਹ ਮੇਨ ਸਟ੍ਰੀਮ ਦੇ ਵਿੱਚ ਜਿਹੜਾ ਇਹ ਐਂਟਰੀ ਮਾਰ ਲੈਂਦਾ। ਇਹ ਉਹੀ ਮਾਨ ਹੈ ਜਿਹਦਾ ਬਿਆਨ ਸੀ ਵੀ ਰਾਜੀਵ ਗਾਂਧੀ ਕਹਿੰਦਾ ਵੀ ਮੈਂ ਤੈਨੂੰ CM Punjab ਬਣਾਉਣਾ, ਪਰ ਤੈਨੂੰ ਬੰਦੇ ਮਾਰਨੇ ਪੈਣੇ। ਬਾਦਲ ਆਪਣਾ ਵਕਾਰ ਗਵਾ ਚੁੱਕਾ ਹੈ, ਕਾਂਗਰਸ ਆ ਨਹੀਂ ਸਕਦੀ। 90 ਦਸ਼ਕ ਦੀ ਗੱਲ ਕਰ ਰਹੇ ਹਾਂ ਜਦੋਂ ਇਹ ਬੇਅੰਤ ਸਿੰਘ ਆਇਆ। ਕਾਂਗਰਸ ਨੇ ਆਪਣੀ ਗੇਮ ਖੇਡੀ ਕਿ ਮਾਨ ਨੂੰ, ਕਿਉਂਕਿ ਮਾਨ ਦਾ ਸਾਰਾ ਖਾਨਦਾਨ ਜਿਹੜਾ ਕਾਂਗਰਸੀ ਹੈ, ਇਹਦਾ ਪਿਓ ਹਾਰਡਕੋਰ ਕਾਂਗਰਸੀ ਹੈ, ਮਾਨ ਵੀ ਕਾਂਗਰਸੀ ਹੈ। ਔਰ ਇਹਦੇ ਨਾਨੇ ਨੇ ਜਨਰਲ ਡਾਇਰ ਨੂੰ ਸਰੋਪਾ ਪਾਇਆ ਸੀ ਅਕਾਲ ਤਖਤ, ਜਦੋਂ ਉਹਨੇ ਸਾਡੇ ਸਿੱਖ ਸ਼ਹੀਦ ਕੀਤੇ ਸੀ ਇੱਥੇ ਜਲਿਆਂਵਾਲੇ ਬਾਗ ਦੇ ਵਿੱਚ। ਤੇ ਮਾਨ ਦਾ ਪਤਾ ਕੀ ਜਵਾਬ ਸੀ? ਉਹ ਗੁੱਸਾ ਬੜਾ ਸੀ, ਉਹਦਾ ਗੁੱਸਾ ਠੰਡਾ ਨਹੀਂ ਸੀ ਕਰਨਾ, ਤਾਂ ਸਰੋਪਾ ਪਾਇਆ ਸੀ ਇਹਨੂੰ। ਇਸ IQ level ਦਾ ਜਵਾਬ ਦਿੰਦਾ ਮਾਨ। ਮਤਲਬ ਇਹ ਸਿੱਖਾਂ ਦਾ ਪੱਪੂ ਹੈ, ਰਾਹੁਲ ਗਾਂਧੀ ਤੋਂ ਵੀ ਘਟੀਆ ਦਿਮਾਗ ਹੈ ਇਹਦਾ ਬੰਦੇ ਦਾ।
ਔਰ ਇਹ ਜਿਹੜੇ ਰਜਵਾੜੇ ਨਾ, ਭਾਵੇਂ ਕੋਈ ਵੀ ਹੈ, ਜਿਹੜੇ ਅੱਜ ਬੈਠੇ ਸਿਰਾਂ ਤੇ ਸਾਡੇ, ਚਾਹੇ ਬਾਦਲ ਹੋਣ, ਇਹ ਚਾਹੇ ਮਾਨ ਹੋਵੇ, ਚਾਹੇ ਕੈਪਟਨ ਹੋਵੇ, ਜਿਨ੍ਹਾਂ ਨੂੰ ਅੰਗਰੇਜ਼ਾਂ ਦੀ ਪੁਸ਼ਤ ਪਨਾਹੀ ਹੈ, ਇਹ ਸਾਰੇ ਟੱਟੂ ਰਹੇ ਅੰਗਰੇਜ਼ਾਂ, ਤਾਂ ਹੀ ਬਚੇ, ਤਾਂ ਹੀ ਇਹਨਾਂ ਕੋਲ ਜ਼ਮੀਨਾਂ ਨੇ, ਵਰਨਾ ਜਿੰਨੇ ਘੁਲਾਟੀਏ ਸਾਰੇ ਸ਼ਹੀਦ ਕੀਤੇ ਗਏ, ਸਭ ਦੀ ਜ਼ਮੀਨਾਂ ਖੋਹੀਆਂ ਗਈਆਂ। ਸੋ ਇਹ ਉਹੀ ਗੰਦਾ ਖੂਨ ਹੈ ਜਿਹੜਾ ਅੱਜ ਸਾਡੀਆਂ ਸੰਪਰਦਾਵਾਂ ਬਾਰੇ ਬੋਲਦਾ ਹੈ। ਇਹ ਉਹੀ ਮਾਨ ਹੈ ਜਿਹਨੇ ਬੇਅਦਬੀਆਂ ਦਾ ਜਿਹੜਾ ਸਿੱਖਾਂ ਦਾ ਰੋਸ ਸੀ, ਉਹਨੂੰ ਆਪਣੇ ਹੱਕ 'ਚ ਭੁਗਤਾਉਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਬੇਅਦਬੀਆਂ ਤੋਂ ਪਹਿਲਾਂ ਇੱਕ ਟ੍ਰੈਂਡ ਚੱਲਿਆ ਸੀ ਫੇਸਬੁੱਕ ਤੇ ਵੀ ਤਖਤਾਂ ਦੇ ਜਥੇਦਾਰ ਬਦਲੋ, ਧੂੰਦੇ ਨੂੰ ਲਾਓ ਅਕਾਲ ਤਖਤ ਤੇ ਪੰਥਪ੍ਰੀਤ ਨੂੰ ਲਾਓ ਦਮਦਮਾ ਸਾਹਿਬ ਤੇ, ਇੱਦਾਂ ਹੀ ਕੋਈ ਢੱਡਰੀ ਨੂੰ ਲਾਓ ਕਿਤੇ, ਇੱਦਾਂ ਕੋਈ ਗੇਮ ਚੱਲੀ ਸੀ। ਉਦੋਂ ਮੈਂ ਕਿਹਾ ਸੀ ਵੀ 10 ਦਿਨਾਂ ਪਹਿਲਾਂ ਮੇਰੀ ਪੋਸਟ ਸੀ ਵੀ ਕੁਛ ਨਾ ਕੁਛ ਹੋਣ ਵਾਲਾ, ਤਿਆਰੀ ਕਰਿਓ। ਉਦੋਂ ਬਾਅਦ ਬੇਅਦਬੀ ਹੁੰਦੀ ਜਿਹੜੀ ਆਮ ਆਦਮੀ ਪਾਰਟੀ ਕਰਾਉਂਦੀ ਹੈ, ਕਰਨ ਵਾਲੇ ਦੋ ਭਰਾ ਨੇ ਪੰਜ ਗਰਾਈਂ ਵਾਲੇ, ਰੁਪਿੰਦਰ ਤੇ ਰਵਿੰਦਰ, ਜਿਨ੍ਹਾਂ ਨੂੰ ਕਾਂਗਰਸ ਨੇ ਸੀਟਾਂ ਆਪਣੇ ਜੋਬਾਂ ਵੀ ਦਿੱਤੀਆਂ, ਗੱਡੀ ਵੀ ਦਿੱਤੀ, ਪੈਸੇ ਵੀ ਦਿੱਤੇ। ਔਰ ਜਦੋਂ ਉਹਨਾਂ ਨੂੰ ਡਿਟੇਨ ਕੀਤਾ ਗਿਆ ਸੀਗਾ ਡੀਆਈਜੀ ਵੱਲੋਂ, ਤੇ ਇਹੋ ਹੀ ਬੰਦੇ ਸੀ ਸਾਰੇ, ਢੱਡਰੀ ਹੋਣੀ ਤੇ ਦੂਜੇ ਤੀਜੇ ਜਿਹੜੇ ਪੰਥਪ੍ਰੀਤ ਹੋਣੀ ਤੇ ਮਾਝੀ ਮੂਝੀ ਹੋਣੀ, ਜਿਹੜੇ ਇਹਨੂੰ ਕਢਾ ਕੇ ਲੈ ਗਏ ਸੀ। ਪੁੱਛਣਾ ਤੇ ਇਹ ਸੀ ਨਾ ਵੀ ਸਭ ਤੋਂ ਪਹਿਲੀ ਕਾਲ ਤੇਰੇ ਘਰੋਂ ਗਈ, ਤੈਨੂੰ ਪਤਾ ਕਿਵੇਂ ਲੱਗਾ? ਉਹ ਰਿਕਾਰਡਿੰਗ ਨੈਟ ਤੇ ਪਈ, ਸਭ ਨੂੰ ਪਤਾ, ਉਹਦੇ ਬਾਰੇ ਆਪਾਂ ਗੱਲ ਨਾ ਕਰੀਏ। ਜਦੋਂ ਸਾਰਾ ਪੰਥ ਬੇਅਦਬੀਆਂ ਦੇ ਇਨਸਾਫ ਨੂੰ ਲੈ ਕੇ ਮੋਰਚੇ ਦੇ ਵਿੱਚ ਉਤਰਿਆ ਤੇ ਮਾਨ ਨੇ ਆਪਣਾ ਟੱਟੂ ਜਿਹਾ ਦਿਮਾਗ ਵਰਤਿਆ ਤੇ ਇਹਨੂੰ ਉਲਝਾਤਾ ਜਥੇਬੰਦੀਆਂ ਦੇ ਉਸੇ ਹੀ ਮੁੱਦੇ ਦੇ ਵਿੱਚ ਜਿਹਦੇ ਜਿਹੜਾ ਮਿਸ਼ਨਰੀਆਂ ਸ਼ੁਰੂ ਕੀਤਾ ਸੀਗਾ ਵੀ ਤਖਤਾਂ ਦੇ ਜਥੇਦਾਰ ਬਦਲੋ। ਆਪੇ ਹੀ ਇਹਨੇ ਸਰਬੱਤ ਖਾਲਸੇ ਦੇ ਵਿੱਚ ਮੰਡ ਨੂੰ ਜਥੇਦਾਰ ਥਾਪਿਆ ਤੇ ਹੁਣ ਕਿਹੜੇ ਮੂੰਹ ਨਾਲ ਗੜਗੱਜ ਨੂੰ ਜਥੇਦਾਰ ਕਹਿੰਦਾ? ਇਹਦੀ ਇੰਨੀ ਕੁ ਔਕਾਤ ਹੈ। ਇਹ ਬੰਦਾ ਔਰੰਗਜ਼ੇਬ ਦੀ ਨਾਜਾਇਜ਼ ਔਲਾਦ ਹੈ। ਔਰੰਗਜ਼ੇਬ ਨੂੰ ਪਾਤਸ਼ਾਹ ਮਿਹਣਾ ਮਾਰਦੇ ਨੇ ਕਿ ਤੂੰ ਕੁਰਾਨ ਦੀ ਝੂਠੀ ਸਹੁੰ ਖਾਧੀ, ਤੇਰਾ ਧਰਮ ਖਤਮ ਹੋ ਗਿਆ। ਸੋ ਜਿਹੜੇ ਝੂਠੀਆਂ ਸਹੁੰਆਂ ਖਾਂਦੇ ਸੰਵਿਧਾਨ ਦੀਆਂ ਜਾ ਜਾ ਕੇ, ਉਹ ਕੌਣ ਲੋਕ ਨੇ? ਮੁਸਲਮਾਨ ਨੇ, ਔਰੰਗਜ਼ੇਬ ਦੀ ਛਠੀ ਔਲਾਦ ਹੈ। ਸਹੁੰ ਨਹੀਂ ਖਾਂਦੇ ਕਿ ਅਸੀਂ ਸਹੁੰ ਖਾਂਦੇ ਹਾਂ ਵੀ ਵਚਨਬੱਧ ਰਵਾਂਗੇ, ਤੇ ਫਿਰ ਥੱਲੇ ਉਤਰ ਕੇ ਜਿਸ ਥਾਲੀ 'ਚ ਖਾਣਾ ਉਸੇ 'ਚ ਹੱਗਣਾ। ਇਹ ਉਹ ਮਾਨ ਹੈ ਜਿਹੜਾ ਸਾਡੀਆਂ ਸੰਪਰਦਾਵਾਂ ਬਾਰੇ ਟਿੱਪਣੀ ਕਰ ਰਿਹਾ, ਜਿਹੜਾ ਬਾਬੇ ਹਰਨਾਮ ਸਿੰਘ ਬਾਰੇ ਇਹ ਫੰਨੀ ਜਿਹੇ ਕਮੈਂਟ ਕਰ ਰਿਹਾ। ਇਹ ਉਹੀ ਮਾਨ ਹੈ ਜਿਹਨੇ ਬੇਅੰਤ ਸਿੰਘ ਨੂੰ ਪੰਜਾਬ 'ਚ ਲਿਆਂਦਾ। ਕਾਂਗਰਸ ਦੀ ਸ਼ੈ ਦੇ ਉੱਤੇ ਪਹਿਲਾਂ ਇਹਨੂੰ ਜਿਤਾਇਆ ਗਿਆ ਬਹੁਮਤ ਦੇ ਨਾਲ, ਇਹਨੂੰ ਕਢਾਇਆ ਗਿਆ ਜੀ, ਇਹਨੇ 84 'ਚ ਆਪਣਾ ਅਸਤੀਫਾ ਦੇ ਦਿੱਤਾ ਜੀ। ਇਹਦੇ ਪਿਓ ਨੇ ਮਾਨ ਨੂੰ ਤੇ ਕੈਪਟਨ ਨੂੰ ਪਹਿਲਾਂ ਕਿਹਾ ਸੀ, ਤੁਸੀਂ ਡੀਸੀ ਨਹੀਂ ਬਣਨਾ, ਤੁਸੀਂ ਡੀਸੀ ਲਵਾਉਣੇ ਆ, ਡੀਸੀ ਤੁਹਾਨੂੰ ਸਲੂਟ ਕਰਨਗੇ। ਉਹਦਾ ਪਿਓ ਸਿਆਣਾ ਸੀਗਾ, ਕਾਂਗਰਸੀ ਸੀਗਾ।
ਜਿੱਤ ਕੇ ਜਾਂਦਾ ਹੈ। ਕਿਰਪਾਨ ਦਾ ਬਹਾਨਾ ਮਾਰ, ਜਿਹੜੀ ਕਿਰਪਾਨ ਹੁਣ ਤੁਹਾਨੂੰ ਦਿਖਦੀ ਵੀ ਨਹੀਂ ਕਿਤੇ, ਬਹਾਨਾ ਮਾਰ ਕੇ ਇਹ ਬੈਕ ਆਫ ਹੋ ਜਾਂਦਾ ਹੈ। ਫਿਰ ਕਾਂਗਰਸ ਆਉਂਦੀ ਹੈ, ਸਾਡੀ ਹਲਕੇ 63 ਵੋਟਾਂ ਪੈਂਦੀਆਂ ਬੇਅੰਤ ਸਿੰਘ ਨੂੰ, ਤੇ ਬੇਅੰਤ ਸਿੰਘ ਜਿੰਨਾ 3.5 ਲੱਖ ਜਿਹੜਾ ਸਿੰਘ ਸਾਡਾ ਕਤਲ ਕੀਤਾ, ਉਸ ਕਤਲ ਦੀ ਸਾਜ਼ਿਸ਼ ਦਾ ਜਿਹੜਾ ਮੂਲ ਹੈ ਉਹ ਇਹ ਸਿਮਰਨਜੀਤ ਸਿੰਘ ਮਾਨ ਹੈ, ਜਿਹਨੇ ਬੇਅੰਤ ਸਿੰਘ ਨੂੰ ਪੰਜਾਬ 'ਚ ਲਿਆਉਣ 'ਚ ਮਦਦ ਕੀਤੀ ਹੈ। ਕਿਉਂਕਿ ਮਾਨ ਵੀ ਕਾਂਗਰਸੀ ਹੈ ਨਾ। ਜਦੋਂ ਰਾਣੀ ਬਾਰੇ ਗੱਲ ਚੱਲਦੀ ਹੈ ਤੇ ਕਿਸਾਨਾਂ ਨੂੰ 2-2 ਟਕੇ ਦੇ ਦੱਸਦਾ ਇਹੋ ਹੀ ਮਾਨ, ਜਿਹਨੂੰ ਸਾਲੇ ਨੂੰ ਕੋਈ ਸਰਪੰਚ ਨਾ ਜਿਤਾਵੇ ਮਹੱਲੇ ਦਾ, ਸਿੱਧੂ ਮੂਸੇਵਾਲੇ ਦੇ ਪੈਰ ਧੋ ਧੋ ਪੀਵੇ, ਜਿਹਨੇ ਇਹਨੂੰ ਫੇਰ ਕਰੀ ਫਿਰ ਜਿਤਵਾਤਾ ਮਾੜਾ ਮੋਟਾ, ਤੇ ਕੀਤਾ ਕੀ? ਫਿਰ ਜਾ ਸੰਵਿਧਾਨ ਦੀ ਸਹੁੰ ਚੁੱਕੀ ਤੇ ਬਾਹਰ ਆ ਕੇ ਫਿਰ ਉਹੀ ਰੌਲਾ। ਇਹ ਲੋਕ ਸਗੇ ਨੇ ਪਾਕਿਸਤਾਨ ਦੇ, ਚਾਹੇ ਇਹ ਹੋਵੇ, ਚਾਹੇ ਉਹ ਕੱਕਾ ਜਿਹਾ ਮੁੰਡਾ ਜਿਹੜਾ ਮੰਡ ਹੈ ਕਸ਼ਮੀਰ ਵਾਲਾ, ਚਾਹੇ ਘੁਮਾਣ ਹੋਣੀ ਹੋਣ। ਜਿਨ੍ਹਾਂ ਦਿਨਾਂ ਦੇ ਵਿੱਚ ਸੁਲਮਾਨ ਮਿਸਬਾਹੀ ਨੇ ਕਿਹਾ ਸੀ ਵੀ ਸਿੱਖ ਕਿਤਨੇ ਗੰਦੇ ਹੋਣਗੇ, ਗੁਰੂ ਕਿਤਨੇ ਗੰਦੇ ਹੋਣਗੇ, ਤੇ ਮੈਂ ਪਹਿਲਾ ਸਿੱਖ ਹਾਂ ਜਿਹਨੇ ਉਹਦੀ ਧੌਣ ਤੇ ਗੋਡਾ ਧਰਿਆ ਸੀ। ਔਰ ਇਸ ਹੱਦ ਤੱਕ ਲੜਾਈ ਲੈ ਗਿਆ ਸਾਂ ਮੈਂ ਕਿ ਪਾਕਿਸਤਾਨ ਨੂੰ ਮਰਦਮਸ਼ੁਮਾਰੀ ਕਰਾ ਕੇ ਦੱਸਣਾ ਪਿਆ ਸੀਗਾ ਵੀ 14,000 ਨਹੀਂ 34,000। 76 ਸਾਲ 'ਚ ਪਹਿਲੀ ਦਫਾ ਮਰਦਮਸ਼ੁਮਾਰੀ ਹੁੰਦੀ ਪਾਕਿਸਤਾਨ ਦੇ ਵਿੱਚ। 76 ਸਾਲ 'ਚ ਪਹਿਲੀ ਦਫਾ ਸਿੱਖਾਂ ਨੂੰ VOTING ਦਾ ਹੱਕ ਮਿਲਦਾ, 76 ਸਾਲ 'ਚ ਪਹਿਲੀ ਦਫਾ ਸਿੱਖਾਂ ਨੂੰ ਛੇਵਾਂ ਕਾਲਮ ਮਿਲਦਾ ਹੈ। ਤੇ ਜੇ 22 ਦਿਨਾਂ ਦੇ ਵਿੱਚ ਮੇਰੇ ਇਸ ਕੁੱਤ ਕਲੇਸ਼ ਕਰਕੇ, ਕਿਉਂਕਿ ISI ਸਿੱਖਾਂ ਨਾਲ ਜਿਹੜਾ ਕਲੇਸ਼ ਨਹੀਂ ਪਾ ਸਕਦੀ, ਸੋ ਸਿੱਖਾਂ ਨੂੰ ਖੁਸ਼ ਕਰਨ ਵਾਸਤੇ ਕੁਝ ਵੀ ਕਰੇਗੀ, ਕਿਉਂਕਿ ਜੇ ਸਿੱਖਾਂ ਨਾਲ ਕਲੇਸ਼ ਪੈ ਗਿਆ ਤੇ ਪੰਜਾਬ ਨੂੰ ਬੰਗਲਾਦੇਸ਼ ਕੌਣ ਬਣਾਏਗਾ? ਭੁੱਟੋ ਨੇ ਕਿਹਾ ਸੀ ਨਾ ਵੀ ਪੰਜਾਬ 'ਚ ਬੰਗਲਾਦੇਸ਼ ਬਣਾਓ, ਇੱਥੇ ਫੁੱਦੂ ਰਹਿੰਦੇ ਆ। ਇਹ ਭੁੱਟੋ ਦੀ ਭਾਸ਼ਾ ਹੈ। ਉਹ ਚਰੀਆ ਕਹਿੰਦਾ ਹੈ, ਸਿੰਧੀ ਹੋਣ ਕਰਕੇ, ਤੇ ਚਰੀਆ ਇਹ ਕਹਿੰਦੇ ਫੁੱਦੂਆਂ ਨੂੰ ਹੀ ਹੈ ਵੀ ਇੱਥੇ ਬਣਾਵਾਂਗਾ ਬੰਗਲਾਦੇਸ਼ ਮੈਂ, ਉਹਨੇ ਬਣਾਤਾ। ਇਹ ਬਾਬੇ ਹਰਨਾਮ ਸਿੰਘ ਬਾਰੇ ਗੱਲ ਕਰਦੇ ਕੁੰਭ ਦੀ, ਕੁੰਭ ਦੇ ਉੱਤੇ ਸੰਪਰਦਾਵਾਂ ਸ਼ੁਰੂ ਤੋਂ ਜਾਂਦੀਆਂ ਰਹੀਆਂ ਨੇ। ਜਿਹੜੀ ਪਹਿਲੀ ਪੇਸ਼ਵਾਈ ਹੁੰਦੀ ਸੀ, ਗੁਰੂ ਗ੍ਰੰਥ ਸਾਹਿਬ ਮੂਹਰੇ ਲਾ ਕੇ ਕੱਢਦੇ ਹੁੰਦੇ ਸੀਗੇ। ਸੋ ਇਹ ਤੇ ਵੱਖਰੀ ਵੀਡੀਓ ਬਣੇਗੀ ਵੀ ਕਿੱਦਾਂ ਇਹ ਸਭ ਚੱਲਦੇ ਨੇ। ਹਿੰਦੂ ਸਾਡੇ ਗੁਰੂ ਘਰਾਂ ਚ ਆਉਂਦੇ ਨੇ, ਅਸੀਂ ਸਾਨੂੰ ਗੁਰੂ ਨੂੰ ਗੁਰੂ ਕਹਿੰਦੇ ਨੇ, ਮੱਥਾ ਟੇਕ ਲੰਗਰ ਛਕਦੇ ਨੇ, ਤੇ ਸਾਡੇ ਭਰਾ ਨੇ ਉਹ। ਤੇ ਜੇ ਉਹ ਸਾਡੇ ਆਉਂਦੇ, ਅਸੀਂ ਉਹਨਾਂ ਦੇ ਜਾਂਦੇ ਹਾਂ। ਇਹ ਪੁਰਾਤਨ ਪਰੰਪਰਾ ਗੁਰੂ ਕਾਲ ਤੋਂ ਚੱਲੀਆਂ ਆ ਰਹੀਆਂ ਨੇ। ਆਹ ਜਿਹੜੇ ਅੰਗਰੇਜ਼ਾਂ ਦੇ ਬਣਾਏ ਟੱਟੂ ਨੇ, ਜਿਹੜੇ ਅੰਗਰੇਜ਼ਾਂ ਦੇ ਨਾਜਾਇਜ਼ ਔਲਾਦਾਂ ਨੇ, ਆਪਣੇ DNA check ਕਰਾਓ। ਮੁਸਲਮਾਨਾਂ ਦੇ ਜਿਹੜੇ ਆਹ ਛੱਡੇ ਹੋਏ ਜਿਹੜੇ ਛੋਕਰੇ ਜਿਹੇ ਆ, ਮੰਡ ਵਰਗੇ ਤੇ ਸਰਬਜੀਤ ਸਿੰਘ ਘੁਮਾਣ ਵਰਗੇ। ਇਹ ਘੁਮਾਣ ਨੇ ਪਤਾ ਕੀ ਲਿਖਿਆ ਸੀ ਆਰਟੀਕਲ ਦੇ ਵਿੱਚ ਵੀ ਔਰੰਗਜ਼ੇਬ ਦਾ ਕੋਈ ਦੋਸ਼ ਨਹੀਂ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਦੇ ਵਿੱਚ, ਉਹ ਤੇ ਆਪੇ ਕਹਿੰਦਾ ਉੱਥੇ ਕਤਲ ਹੋਣ ਗਏ ਸੀਗੇ। ਸਮਝਦੇ ਹੋ ਗੱਲ ਤੁਸੀਂ, ਕਿਸ ਲੈਵਲ ਤੇ ਲੋਕ ਇਹਨਾਂ ਮੁਸਲਮਾਨਾਂ ਦੇ ਪੈਰ ਚੱਟਦੇ ਨੇ। ਜਿਨ੍ਹਾਂ ਦਿਨਾਂ ਦੇ ਵਿੱਚ ਇੱਕ ਕਸ਼ਮੀਰ ਸਿੱਖਾਂ ਦੀ ਕੁੜੀ ਚੁੱਕੀ ਗਈ ਸੀ ਤੇ ਸਿਰਸਾ ਸਾਹਿਬ ਤੇ ਅਸੀਂ ਲੱਗੇ ਹਾਂ ਉਹਨੂੰ ਵਾਪਸ ਲਿਆਉਣ ਦੇ ਵਿੱਚ, ਤੇ ਇਹ ਜਿਹੜੇ ਦਲ ਖਾਲਸਾ ਵਾਲੇ ਆ, ਇਹ ਪੈਰਾਂ 'ਚ ਬੈਠੇ ਸੀ ਉਹਨਾਂ ਮੁਸਲਮਾਨਾਂ ਦੇ ਪੈਰਾਂ ਦੇ ਵਿੱਚ, ਮੈਂ ਕਹਿ ਰਿਹਾ ਪੈਰਾਂ ਦੇ ਵਿੱਚ। ਇਹ ਔਕਾਤ ਨਾ ਲੋਕਾਂ ਦੀ।
ਜਿਹੜਾ ਕੰਮ ਅਸੀਂ 22 ਦਿਨਾਂ 'ਚ ਕਰਤਾ, ਭਾਵੇਂ ਪਾਕਿਸਤਾਨ ਸਾਡੇ ਸਿੰਘ ਬੈਠੇ, ਕੀ ਅੱਜ ਤੱਕ ਕਿਸੇ ਨੇ ਆਵਾਜ਼ ਚੁੱਕੀ ਹੈ ਬਈ 20 ਲੱਖ ਸਿੱਖ ਪਾਕਿਸਤਾਨ 'ਚ ਕਿੱਦਾਂ ਕਨਵਰਟ ਹੋ ਗਿਆ? ਜਿੰਨਾ ਜੱਟ ਸੀ ਪਾਕਿਸਤਾਨ ਦਾ, ਸਾਰਾ ਜ਼ਮੀਨ ਨਹੀਂ ਛੱਡੀ ਉਹਨਾਂ ਨੇ ਤੇ ਇਹ ਆਪਣਾ ਧਰਮ ਛੱਡ ਕੇ ਮੁਸਲਮਾਨ ਹੋ ਗਏ। ਉਹਨਾਂ ਦੇ ਭਰਾ ਇੱਧਰ ਨੇ, ਜਦੋਂ ਇਹ ਉੱਥੇ ਜਾਂਦੇ ਨੇ ਮਿਲਣ ਵਾਸਤੇ, ਉੱਧਰੋਂ ਸਾਰੇ ਮੁਸਲਮਾਨ ਆਉਂਦੇ, ਇੱਧਰੋਂ ਸਾਰੇ ਸਿੱਖ ਆਉਂਦੇ ਤੇ ਅਜੇ ਵੀ ਗੁਲਾਮ ਹਿੰਦੁਸਤਾਨ 'ਚ ਆ ਅਸੀਂ। ਹਿੰਦੂ ਤੁਹਾਨੂੰ ਖਾ ਜਾਣਾ ਚਾਹੁੰਦੇ ਆ, ਤੁਹਾਨੂੰ ਖਤਮ ਕਰਦੇ। ਕਿੰਨੇ ਕੁ ਮੰਦਰ ਬਣ ਗਏ ਹਿੰਦੂਆਂ ਦੇ ਹੁਣ ਤੱਕ ਪੰਜਾਬ ਦੇ ਵਿੱਚ? ਸਾਰਾ ਪੰਜਾਬ ਈਸਾਈਅਤ ਦੇ ਜ਼ਦ ਦੇ ਥੱਲੇ ਆਇਆ ਹੋਇਆ। ਵਕਫ ਦੇ ਨਾਂ ਥੱਲੇ ਇਹਨਾਂ ਨੇ ਕਿੰਨੀਆਂ ਜ਼ਮੀਨਾਂ ਸਾਡੀ ਕਬਜ਼ੇ ਕੀਤੀਆਂ ਹੋਈਆਂ ਨੇ। 9000 ਤੋਂ ਵੱਧ ਮਸੀਤਾਂ ਬਣ ਚੁੱਕੀਆਂ ਨੇ ਅਵੈਧ। ਇਹਨਾਂ 'ਚ ਕੋਈ ਬੋਲਿਆ? ਕੋਈ ਮਾਨ ਬੋਲਿਆ? ਕੋਈ ਡਾਕਟਰ ਅਮਰਜੀਤ ਸਿੰਘ USA ਵਾਲਾ ਕਦੀ ਉਹ ਬੋਲਿਆ? ਡਾਕਟਰ ਪ੍ਰਿਤਪਾਲ ਬੋਲਿਆ? ਪਾਕਿਸਤਾਨ 'ਚ ਗੜਗੱਜ ਉਹ ਜਿਹੜੇ ਇਹਨਾਂ ਦੇ ਉਹ ਲਿਖਦੇ ਸੀ ਕਿ ਉਹ ਲਿਖਾਰੀ ਇਹਨਾਂ ਦੇ ਜਿਹੜੇ ਹਾਈਜੈਕਰ ਸੀ, ਉਹਨਾਂ 'ਚ ਬੋਲਿਆ ਕੋਈ? ਕਈ ਪਾਕਿਸਤਾਨ 'ਚ ਬੈਠੇ ਕਦੀ ਕਿਸੇ ਸਿੰਘ ਨੇ ਆਵਾਜ਼ ਚੱਕੀ ਆਪਣੇ ਸਿੱਖਾਂ ਦੇ ਹੱਕਾਂ ਵਾਸਤੇ? ਹੈੱਡ ਗ੍ਰੰਥੀ ਦੀ ਕੁੜੀ ਚੁੱਕੀ ਜਾਂਦੀ ਹੈ ਤੇ ਇੱਧਰੋਂ ਅਸੀਂ ਆਵਾਜ਼ ਚੱਕਦੇ, ਉੱਧਰੋਂ ਕੋਈ ਬੋਲਿਆ? ਸਿੱਖਾਂ ਦੇ ਕਤਲ ਕੀਤੇ ਜਾਂਦੇ, ਗੁਰੂ ਗ੍ਰੰਥ ਸਾਹਿਬ ਸਰੂਪਾਂ ਨੂੰ ਅੱਗਾਂ ਲਾਈਆਂ ਜਾਂਦੀਆਂ ਪਾਕਿਸਤਾਨ 'ਚ, ਕੋਈ ਬੋਲਿਆ? ਪੂਰੀ ਨਸਲ ਤਬਾਹ ਕਰਤੀ ਸਿੱਖਾਂ ਦੀ, ਕੋਈ ਬੋਲਿਆ? ਤੇ ਮਾਨ ਵਰਗੇ ਖੋਤੇ ਕਿਸਾਨਾਂ ਦੇ ਸਿਰ ਤੇ ਬੋਰੀਆਂ ਚੁਕਾ ਕੇ, ਆਸ਼ਾ ਸਾਡਾ ਵਪਾਰ ਖੋਲ੍ਹੋ ਪਾਕਿਸਤਾਨ ਦੇ ਨਾਲ, ਅਸੀਂ ਤੇ ਬਾਰਡਰ ਤੋਂ ਵਪਾਰ ਕਰਾਂਗੇ ਜਾ ਕੇ ਉੱਥੇ। ਇਹਦੇ ਜੰਗ ਲੱਗ ਗਈ, ਨਹੀਂ ਤਾਂ ਇਹਨੇ ਖੋਤੇ ਦੇ ਬੱਚੇ ਨੇ ਸਾਰੇ ਉੱਥੇ ਬਹਾ ਦੇਣੇ ਸੀ ਧੁੱਪੇ ਵਿਚਾਰੇ ਕਿਸਾਨ। ਇਹ ਲੋਕ ਨੇ, ਕੀ ਇਹਨਾਂ ਦੀ ਔਕਾਤ ਹੈ ਸਾਡੀਆਂ ਸੰਪਰਦਾਵਾਂ ਬਾਰੇ ਬੋਲਣ ਦੀ, ਉਸ ਦਮਦਮੀ ਟਕਸਾਲ ਬਾਰੇ ਬੋਲਣ ਦੀ, ਬਾਬੇ ਹਰਨਾਮ ਸਿੰਘ ਬਾਰੇ ਬੋਲਣ ਦੀ, ਉਦਾਸੀ ਪੰਥ ਬਾਰੇ ਬੋਲਣ ਦੀ, ਦਲਾਂ ਪੰਥਾਂ ਬਾਰੇ ਬੋਲਣ ਦੀ, ਨਿਰਮਲ ਸੰਪਰਦਾ ਬਾਰੇ ਬੋਲਣ ਦੀ, ਜਿਹੜੇ ਆਪ ਮੁਸਲਮਾਨਾਂ ਦਾ DNA ਨੇ? ਗਰੂਮਿੰਗ ਗੈਂਗ ਚੱਲਿਆ 64 ਤੋਂ ਇੰਗਲੈਂਡ ਦੇ ਵਿੱਚ, ਕੀ ਇਹਨਾਂ ਲੋਕਾਂ ਨੇ ਕਦੀ ਆਵਾਜ਼ ਚੁੱਕੀ ਹੈ? ਹਜ਼ਾਰਾਂ ਬੱਚੀਆਂ ਸਾਡੀਆਂ ਲਵ ਜਿਹਾਦ ਦੇ ਨਾਂ ਤੇ ਚੁੱਕੀਆਂ ਗਈਆਂ, ਕੀ ਇਹਨਾਂ 'ਚ ਕਿਸੇ ਨੇ ਆਵਾਜ਼ ਚੁੱਕੀ ਹੈ ਅਜੇ ਤੱਕ? ਪੰਜਾਬ ਈਸਾਈਅਤ ਬਣ ਗਿਆ ਹੈ, ਦਰਬਾਰ ਸਾਹਿਬ ਨੂੰ ਚਰਚ ਬੈਲਟ ਦਾ ਨਾਂ ਦਿੱਤਾ ਜਾਂਦਾ ਹੈ, ਕੀ ਇਹਨਾਂ 'ਚ ਬੋਲਿਆ ਕੋਈ ਅਜੇ ਤੱਕ? ਕੀ ਪੰਜਾਬ 'ਚ ਬਣੇ ਅਵੈਧ ਮਸੀਤਾਂ ਬਾਰੇ ਬੋਲਿਆ ਕੋਈ? ਗੁਰਦੁਆਰਾ ਚਿੱਲਾ ਸਾਹਿਬ ਵਕਫ ਦੀ ਪ੍ਰਾਪਰਟੀ ਘੋਸ਼ਿਤ ਕੀਤੀ ਜਾਂਦੀ ਤੇ ਉੱਥੇ ਕੇਸ ਚੱਲਦਾ, ਕੀ ਇਹਨਾਂ 'ਚ ਬੋਲਿਆ ਕੋਈ? ਜੇ ਇਹ ਪੰਜਾਬ ਦਾ ਇਹਨਾਂ ਨੂੰ ਫਿਕਰ ਹੋਵੇ, ਕਿਸੇ ਨੇ 100 ਗਜ ਪਲਾਟ ਲਿਆ ਹੋਵੇ ਨਾ, ਤਾਂ ਚਾਰ ਗੇੜੇ ਦਿਹਾੜੀ ਦੇ ਮਾਰਦਾ ਵੀ ਕੋਈ ਕਬਜ਼ਾ ਨਾ ਕਰ ਲੇ। ਤੇ ਇਹਨਾਂ ਖਾਲਿਸਤਾਨ ਬਣਾਉਣਾ ਪੰਜਾਬ ਦੇ ਵਿੱਚ ਤੇ ਲਾਹੌਰ ਕਹੋ ਰਾਜਧਾਨੀ ਸਾਡੀ, ਇਹਨਾਂ ਦੀ ਮਾਂ ਮਰ ਜਾਂਦੀ ਹੈ। ਅਸੀਂ ਉੱਥੋਂ ਆਵਾਜ਼ ਚੱਕੀ ਸੀ ਖਾਲਿਸਤਾਨ ਜਿੰਦਾਬਾਦ ਤੇ ਰਾਜਧਾਨੀ ਲਾਹੌਰ, ਤੇ ਜਿਹੜੇ ਥੱਲੇ ਪਾਕਿਸਤਾਨੀ ਉਹ ਭਰਾ ਬਣੇ ਸੀ ਨਾ, ਉਹਨਾਂ ਨੇ ਮਾਂ ਭੈਣ ਦੀ ਗਾਲਾਂ ਕੱਢੀਆਂ ਇਹਨਾਂ ਨੂੰ, ਖਾਲਿਸਤਾਨੀਆਂ ਨੂੰ, ਵੀ ਤੁਸੀਂ ਐਡੀ ਵੱਡੀ ਗੱਲ ਕਿਵੇਂ ਕਹਿ ਤੀ। ਇਹਨਾਂ ਦੇ ਮੌਲਵੀ ਬੋਲ ਪਏ ਸੀਗੇ ਸਿੱਖਾਂ ਦੇ ਬਾਰੇ ਵੀ ਇਹ ਸਿੱਖ ਜਰਾਇਮ ਪੇਸ਼ਾ ਕੌਮ ਹੈ, ਇਹ ਹਿੰਦੁਸਤਾਨ ਨਾਲ ਲੜਦੇ ਰਹੇ ਨੇ, ਇਹ ਸਾਡਾ ਕੀ ਸਵਾਰਨਗੇ। ਇਹ ਉਹੀ ਪਾਕਿਸਤਾਨ ਹੈ ਜਿਹਦੀ ਪਾਰਲੀਮੈਂਟ 'ਚ ਬੇਨਜ਼ੀਰ ਭੁੱਟੋ ਕਹਿੰਦੀ ਹੈ ਕਿ ਜੇ ਪਾਕਿਸਤਾਨ ਹਿੰਦੁਸਤਾਨ ਦੀ ਮਦਦ ਨਾ ਕਰਦਾ ਤੇ ਆਤੰਕਵਾਦ ਖਤਮ ਨਾ ਹੁੰਦਾ। ਲਿਸਟਾਂ ਸਾਡੀ ਜਾਰੀ ਕਰਨ ਵਾਲੇ ਇਹ ਲੋਕ ਨੇ। ਹਥਿਆਰਾਂ ਦੇ ਨਾਲ ਨਸ਼ਾ ਲਿਆਉਣ 'ਚ ਮਜਬੂਰ ਇਹਨਾਂ ਲੋਕਾਂ ਨੇ ਕੀਤਾ। ਆਪਣੇ ਮੁਸਲਮਾਨਾਂ ਨੂੰ ਸਿੱਖ ਬਣਾ ਕੇ ਤੇ ਸਿੰਘਾਂ ਦੇ ਨਾਲ ਤੋਰਿਆ।
ਜਿਨ੍ਹਾਂ ਨੇ ਪੰਜਾਬ 'ਚ ਆ ਕੇ ਹਿੰਦੂ ਮਾਰੇ, ਧੀਆਂ ਨਾਲ ਬਲਾਤਕਾਰ ਕੀਤੇ, ਤੇ ਜਦੋਂ ਐਨਕਾਊਂਟਰ 'ਚ ਮਰੇ, ਜਦੋਂ ਇਹਨਾਂ ਦੇ ਪੋਸਟਮਾਰਟਮ ਹੋਏ ਨੇ ਤੇ ਬਹੁਤਿਆਂ ਦੇ ਖਤਨੇ ਸੀਗੇ, ਪਰ ਕਿਉਂਕਿ ਉਹ ਲਿਖਿਆ ਨਹੀਂ, ਮੈਡੀਕਲ 'ਚ ਲਿਖਿਆ ਨਹੀਂ ਜਾਂਦਾ, ਸਿਰਫ ਵੂੰਡ ਲਿਖਿਆ ਜਾਂਦਾ, ਇਸ ਕਰਕੇ ਉਹ ਜ਼ਿਕਰ ਨਹੀਂ ਕਦੀ ਕੀਤਾ। ਸੋ ਇਹਨਾਂ ਨੇ ਧੀਆਂ ਦੀ ਬੇਪਤੀਆਂ ਕੀਤੀਆਂ, ਬੇਅਦਬੀਆਂ ਕੀਤੀਆਂ ਇਹਨਾਂ ਨੇ। ਸ੍ਰੀ ਹਰਿਮੰਦਰ ਸਾਹਿਬ, ਤੁਹਾਨੂੰ 84 ਦਾ ਪਤਾ ਨਾ, ਜਦੋਂ 86 ਦਾ ਅਟੈਕ ਹੋਇਆ ਨਾ, ਜਿੱਥੇ ਹਰ ਕੀ ਪੌੜੀ ਆ, ਉੱਥੇ ਪੱਤਲਾਂ ਦੇ ਟੱਟੀਆਂ ਕਰਕੇ ਤੇ ਉੱਥੇ ਇਹ ਚਿੱਤੜ ਧੋਂਦੇ ਰਹੇ ਨੇ ਆਪਣੇ, ਜਿਨ੍ਹਾਂ ਹੱਥ ਖੜ੍ਹੇ ਕਰਕੇ ਬਾਹਰ ਆਏ ਨੇ। ਕੀ ਗੁਰੂ ਕਾ ਸਿੱਖ ਇਹ ਕੰਮ ਕਰੇਗਾ? ਨਹੀਂ। ਇਹ ਸਿੱਖੀ ਭੇਸ ਵਾਲੇ ਪਾਕਿਸਤਾਨੀ ਮੁਸਲਮਾਨ ਸੀ ਜਿਨ੍ਹਾਂ ਨੇ ਇਹ ਕੰਮ ਕੀਤਾ, ਜਿਨ੍ਹਾਂ ਦਾ ਸਾਲਾ ਮਾਨ ਬਣਿਆ, ਜਿਨ੍ਹਾਂ ਦੇ ਸਾਲੇ ਮੰਡ ਹੁਣੀ ਬਣੇ ਹੋਏ ਨੇ, ਦਲ ਖਾਲਸਾ ਵਾਲੇ ਸਾਰੇ ਘੁਮਾਣ ਹੁਣੀ, ਜਿਨ੍ਹਾਂ ਨੂੰ ਖੁਸ਼ ਕਰਨ ਵਾਸਤੇ ਉਹਨਾਂ ਦੇ ਪੈਰ ਤੱਕ ਚੱਟਦੇ ਨੇ ਲੋਕ। ਜਿਹੜੇ ਤੁਸੀਂ ਬਲਾਤਕਾਰ ਸੁਣਦੇ ਤੇ ਵੀ ਦਰਬਾਰ ਸਾਹਿਬ 222 ਨੰਬਰ ਦੇ ਬਲਾਤਕਾਰ ਹੋਇਆ, ਅਸੀਂ ਕਹਿੰਦੇ ਵੀ ਸਿੰਘ ਨਹੀਂ ਕਰ, ਉਹ ਸਿੰਘ ਨਹੀਂ ਸੀਗੇ, ਇਹ ਪਾਕਿਸਤਾਨ ਚੋਂ ਆਏ ਮੁਸਲਮਾਨ ਸਿੱਖੀ ਭੇਸ ਵਿੱਚ ਸੀਗੇ, ਜਿਨ੍ਹਾਂ ਨੂੰ ਇਹ ਲੈ ਕੇ ਆਏ ਨੇ। ਕਿਉਂਕਿ ਸਾਡੇ ਸਿੰਘਾਂ ਨੇ ਨਸ਼ਾ ਲੈਣ ਤੋਂ ਮਨਾ ਕਰਤਾ ਸੀ ਵੀ ਨਸ਼ਾ ਨਹੀਂ ਖੜਾਂਗੇ। ਉਹਨਾਂ ਕਿਹਾ ਜੇ ਬੰਦੂਕਾਂ ਖੜ੍ਹਨੀ, ਨਸ਼ਾ ਵੀ ਖੜਨਾ ਪੈਣਾ। ਸੋ ਉਹਨਾਂ ਨੇ ਆਪਣੇ ਬੰਦੇ ਵਾੜੇ, ਜਿਸ ਰਸਤੇ ਥਰੂ ਹਥਿਆਰ ਆਏ ਆ, ਉਸੇ ਰਸਤੇ ਡਰੱਗ ਵੀ ਪੰਜਾਬ 'ਚ ਆਈ ਹੈ। ਡਰੱਗ ਨੂੰ ਲਿਆ ਕੇ ਪੰਜਾਬ 'ਚ ਜਿਸ ਆਰਮੀ ਕਰਕੇ ਪਾਕਿਸਤਾਨ ਜਿੱਤ ਨਹੀਂ ਪਾ ਰਿਹਾ, ਉਹਨਾਂ ਸਿੱਖਾਂ ਨੂੰ ਖਤਮ ਕਰੇਗਾ। ਤੇ ਅੱਜ ਹਾਲਾਤ ਇਹ ਬਣ ਗਏ ਨੇ ਕਿ ਇੰਡੀਅਨ ਆਰਮੀ ਦੇ ਵਿੱਚ ਸਿੱਖਾਂ ਦੀ ਗਿਣਤੀ ਘਟ ਗਈ, ਕਿਉਂਕਿ ਡਰੱਗ ਤੇ ਲੱਗ ਗਏ ਨੇ, ਬਾਹਰ ਚਲੇ ਗਏ ਨੇ, ਕਮਜ਼ੋਰ ਹੋ ਗਏ ਨੇ। ਪਰ ਕੀ ਉਸ ਪਾਕਿਸਤਾਨ ਦੇ ਖਿਲਾਫ ਇਹਨਾਂ ਦੀ ਆਵਾਜ਼ ਖੁੱਲ੍ਹੀ ਇੱਕ ਵਾਰੀ ਵੀ? ਨਹੀਂ। ਸੋ ਮਾਨ, ਇਹ ਦਲ ਖਾਲਸਾ ਵਾਲੇ, ਉਹ ਕੱਕਾ ਜਿਹਾ ਮੰਡ, ਆਪਣੀ ਔਕਾਤ 'ਚ ਰਹੋ, ਮਾਰ ਮਾਰ ਛਿੱਤਰ ਬੋਂਗੇ ਕਰ ਦਾਂਗੇ ਤੁਹਾਨੂੰ। ਤੇ ਆਪਣੀ ਜੇ ਤੁਹਾਨੂੰ ਸਿੱਖੀ ਦਾ ਭੁਲੇਖਾ ਨਾ, ਜਿੱਥੇ ਮਰਜ਼ੀ ਮੰਚ, ਖੁੱਲ੍ਹੇ ਮੰਚ ਵਿੱਚ ਆ ਜਾਓ, ਤੁਹਾਡੀ ਸਿੱਖੀ ਦਾ ਤੁਹਾਡਾ ਭਰਮ ਹੀ ਕੱਢ ਦਾਂਗੇ। ਕਿੱਡੇ ਕੁ ਤੁਸੀਂ ਸਿੱਖ ਹੋ। ਆਓ ਸਾਰੇ ਮੈਦਾਨ ਦੇ ਵਿੱਚ ਇਕੱਠੇ ਹੋ ਕੇ ਆ ਜਾਓ, ਚਲੋ ਸਾਰੇ, ਤੁਹਾਡਾ ਭਰਮ ਕੱਢੀਏ ਸਿੱਖੀ ਦਾ। ਇਹ ਪੱਗਾਂ ਥੱਲੇ ਮੁਸਲਮਾਨ ਨੇ ਸਾਰੇ, ਇਹਨਾਂ DNA check ਕਰਾਓ। ਸੋ ਇਹਨਾਂ ਮੂਰਖਾਂ ਦੇ ਸਿਰ ਦੇ ਉੱਤੇ ਤੁਸੀਂ ਖਾਲਸਾ ਨੂੰ ਭਾਲਦੇ ਹੋ। ਜਿਹੜਾ ਪਾਕਿਸਤਾਨ ਆਪਣੇ ਆਪ ਨੂੰ ਬਚਾ ਨਹੀਂ ਸਕਿਆ, ਉਹ ਤੁਹਾਨੂੰ ਖਾਲਸਾ ਲੈ ਕੇ ਦੇਗਾ? ਜਿਹੜੇ ਤੁਹਾਡੀਆਂ ਬੱਚੀਆਂ ਚੁੱਕੀ ਜਾਂਦੇ, ਉਹ ਤੁਹਾਨੂੰ ਖਾਲਸਾ ਦੇਣਗੇ? ਜਿਨ੍ਹਾਂ ਤੁਹਾਡਾ ਸਾਰਾ ਸਿੱਖ ਕਨਵਰਟ ਕਰਤਾ ਪਾਕਿਸਤਾਨ ਦੇ ਵਿੱਚ, ਕੀ ਤੁਹਾਨੂੰ ਉਹ ਬੱਚੀਆਂ, ਕੀ ਤੁਹਾਨੂੰ ਖਾਲਿਸਤਾਨ ਦੇਣਗੇ? ਇਹਨਾਂ ਖੋਤਿਆਂ ਦੇ ਪਿੱਛੇ ਲੱਗਣ ਵਾਲੇ ਵੀ ਖੋਤੇ ਆ। ਸੋ ਇਹ ਮਾਨ ਸਿੱਖਾਂ ਦਾ ਕਾਤਲ, ਇੱਕ ਨੰਬਰ ਦਾ ਕਰਪਟ ਬੰਦਾ, ਨੀਚ ਗਿਰਿਆ ਹੋਇਆ ਇਨਸਾਨ, ਉਹ ਕੱਕਾ ਜਿਹਾ ਮੰਡ, ਇਹ ਦਲ ਖਾਲਸਾ ਜਿੰਨੇ ਦੱਲੇ ਆ, ਆਪਣੀ ਔਕਾਤ 'ਚ ਰਹੋ। ਜੇ ਮੈਂ ਦੁਬਾਰਾ ਕਿਸੇ ਦੀ ਵੀਡੀਓ ਸੁਣ ਲਈ ਤੇ ਮੈਂ ਉਹ ਹਾਲ ਕਰਾਂਗਾ ਜਿਹੜਾ ਖਰੋਖਾ ਦੇ ਕੁੱਤੇ ਨਾਲ ਕਰਦੇ ਆ, ਟੀਕਾ ਲਾਉਣਾ ਪੈਂਦਾ ਉਹਨੂੰ, ਜਿਹਨੂੰ ਹਲਕਾ ਹੋ ਜਾਂਦਾ। ਸੋ ਆਪਣੀ ਔਕਾਤ 'ਚ ਰਹੋ। ਫਿਰ ਨਾ ਆਖਿਓ ਵੀ ਕੈਲੀਫੋਰਨੀਆ ਡਾਂਗ ਬਾਹਰ ਗਿਆ ਤੇ ਬਖਸ਼ਿਆ ਨੇ ਕਿਸੇ ਨੂੰ। ਜੇ ਭੁਲੇਖਾ ਹੈਗਾ ਤੇ ਪਿਓ ਦੇ ਪੁੱਤ ਹੋ ਇੱਕ ਦੇ, ਕਿਸੇ ਸਿੱਖ ਪਿਓ ਦੇ, ਤੇ ਕਰੋ ਇਜਲਾਸ। ਤੁਹਾਨੂੰ ਮੈਂ ਦੱਸਾਂ ਸਿੱਖੀ ਕੀ ਹੁੰਦੀ ਤੇ ਸਿੱਖ ਕੀ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।